ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਕੀ ਕਹਿਣਾ ਚਾਹੁੰਦੇ, ਜਿੱਤ ਪ੍ਰਾਪਤ ਹੋਈ ਹੈ?
ਜਿੱਤ ਪ੍ਰਾਪਤ ਹੋਈ ਆ। ਅਸੀਂ ਜ- ਇਹੋ ਹੀ ਆਂਦੇ ਹਾਂ ਵੀ ਆਪਣੇ ਆਪ- ਪਿੰਡ ਦੇ ਚਾਰ ਚੁਫੇਰੇ ਆਪਾਂ ਬਣਾਈਏ, ਜੋ ਵੀ ਸਾਡੇ ਕੋਲੋਂ ਹੋਏਗਾ ਵਿਕਾਸ ਕਰਾਂਗੇ, ਵੱਧ ਵਧੀਆ ਕਰਾਂਗੇ।
ਕਿੰਨੀ ਕੁ ਖੁਸ਼ੀ ਹੈ?
ਬੜੀ ਜ਼ਿਆਦਾ ਖੁਸ਼ੀ ਹੈ।
ਕਿੰਨੀ ਕੁ ਮਿਹਨਤ ਸੀ?
ਬਹੁਤ ਜ਼ਿਆਦਾ ਮਿਹਨਤ ਕੀਤੀ, ਬਹੁਤ ਜ਼ਿਆਦਾ।
ਕਿੰਨੇ ਕੁ ਟਾਈਮ ਤੋਂ ਲੱਗੇ ਹੋ?
ਸਾਨੂੰ ਦੋ ਢਾਈ ਸਾਲ ਹੋ ਗਏ ਆ, ਹਾਂਜੀ।
ਜਦੋਂ ਤੁਸੀਂ ਲੋਕਾਂ ਕੋਲ ਵੋਟਾਂ ਮੰਗਣ ਜਾਂਦੇ ਰਹੇ ਹੋ, ਕੀ ਕਹਿ ਕੇ ਵੋਟਾਂ ਮੰਗੀਆਂ ਗਈਆਂ?
ਅਸੀਂ ਇਹੋ ਹੀ ਆਂਦੇ ਰਹੇ ਹਾਂ ਵੀ ਅਸੀਂ ਤੁਹਾਡਾ ਸਵਾਰਾਂਗੇ, ਜੋ ਵੀ ਤੁਸੀਂ ਆਖੋਗੇ ਸਾਨੂੰ ਤੇ ਆਪਾਂ ਕਰਾਂਗੇ।
ਲੋਕਾਂ ਨੇ ਇੰਨਾ ਵਿਸ਼ਵਾਸ ਦਵਾਇਆ, ਏਡੀ ਵੱਡੀ ਲੀਡ ਨਾਲ ਤੁਸੀਂ ਜਿੱਤੇ ਹੋ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਹਾਂਜੀ ਹਾਂਜੀ ਹਾਂਜੀ। ਲੋਕਾਂ ਨੂੰ ਅਸੀਂ ਧੰਨਵਾਦ ਕਰਨਾ ਚਾਹੁੰਦੇ ਆ। ਲੋਕਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਵਾ, ਤੇ ਚਲੋ ਮਹਾਰਾਜ ਨੇ ਸਾਨੂੰ ਸੀਟ ਦਿੱਤੀ ਆ ਤੇ ਅਸੀਂ ਜੋ ਵੀ ਸਾਡੀ ਖੁਸ਼ੀ ਆਪਾਂ ਕਰਾਂਗੇ, ਜੋ ਵੀ ਸੇਵਾ ਜੋ ਵੀ ਹੈਗੀ ਆ ਕਰਿਆ ਕਰਾਂਗੇ, ਕੋਈ ਗੱਲ ਨਹੀਂ।
ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਅੱਜ?
ਬੜੀ ਖੁਸ਼ੀ ਆ, ਬੜੀ ਖੁਸ਼ੀ, ਝੱਲੀ ਨਹੀਂ ਜਾਂਦੀ, ਝੱਲੀ ਨਹੀਂ ਜਾਂਦੀ ਖੁਸ਼ੀ।
ਪਰ ਜਿੱਥੇ ਤੁਹਾਡੇ ਨਾਲ ਪਹਿਲਾਂ ਪਰਿਵਾਰ ਦੀ ਜ਼ਿੰਮੇਵਾਰੀ ਸੀ, ਹੁਣ ਪੂਰੇ ਪਿੰਡ ਦੀ ਜ਼ਿੰਮੇਵਾਰੀ ਪੈ ਗਈ ਹੈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਿਵਾਰ ਮੇਰਾ ਮੇਰੇ ਨਾਲ ਹੀ ਆ ਤੇ ਜੋ ਵੀ ਕਰਾਂਗੇ ਆਪਾਂ ਰਲ ਮਿਲ ਕੇ ਕਰਾਂਗੇ ਸਾਰੇ ਭੈਣ ਭਰਾ।
ਜਿੰਨੀਆਂ ਨਾਲ ਮਾਤਾਵਾਂ ਖਲੋਤੀਆਂ ਨੇ, ਪੂਰਾ ਸਾਥ ਦਿੱਤਾ ਇਹਨਾਂ ਨੇ।
ਹਾਂਜੀ, ਪੂਰਾ ਸਾਥ ਦਿੱਤਾ, ਪੂਰਾ ਸਾਥ ਦਿੱਤਾ। ਹਾਂ, ਸਾਰੇ ਆਪਾਂ ਰਲ ਮਿਲ ਕੇ ਜੋ ਵੀ ਕਰਨਾ ਆਪਾਂ ਸਲਾਹ ਬਾਤ ਕਰਕੇ, ਸਲਾਹ ਬਾਤ ਕਰਕੇ ਤੇ ਫੇਰ ਆਪਾਂ ਸਭ ਕੁਝ ਕਰਦੇ ਹਾਂ।